ਸੇਮ ਚੀਜ਼ ਲਿਖ ਰਹੀ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸਵੇਰ ਦਾ ਮੌਸਮ ਆ, ਛੇ ਵੱਜ ਚੁੱਕੇ ਨੇ ਤੇ ਆਪਾਂ ਮੱਥਾ ਟੇਕਣ ਚੱਲੇ ਆ। ਅੱਜ ਆਪਣੇ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਆ ਤੇ ਹੁਣ ਆਪਾਂ ਭੋਗ ਤੇ ਚੱਲੇ ਆ। ਸੱਤ ਵਜੇ ਬਾਬਾ ਜੀ ਨੇ ਕਿਹਾ ਵੀ ਅਰਦਾਸ ਹੋਣੀ ਆ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ।
ਉਹ ਗਿਆ ਕਿ ਨਹੀਂ ਵੀਰ?
ਉਹ ਆ
ਆਸ਼ੀਸ ਦਿਵੀ ਲਾਪੀ ਸਿੰਘ ਰਾਗ ਸਿਉ ਪੰਜੋ ਥਾਪੀ। ਸਰਲੂ ਸਾਰਗ ਸਾਗੁਰਾ ਔਰ ਬੂੰਦ ਗੰਭੀਰ। ਅਸ਼ਟ ਪੁੱਤਰ ਹਰੀ ਰਾਗ ਸਿਆਮਾ। ਮੇਘ ਰਾਗ ਪੁੱਤਰਨ ਕੇ ਨਾਮਾ। ਖਸ਼ਟ ਰਾਗ ਉਨ ਗਾਏ, ਸੰਗ ਰਾਗ ਨੀਤੀਸ। ਸਭੈ ਪੁੱਤਰ ਰਾਗਨ ਕੇ ਅਠਾਰਹਿ ਦਸ ਵੀਸ। ਖਸ਼ਟ ਰਾਗ ਉਨ ਗਾਏ, ਸੰਗ ਰਾਗ ਨੀਤੀਸ। ਸਭੈ ਪੁੱਤਰ ਰਾਗਨ ਕੇ ਅਠਾਰਹਿ ਦਸ ਵੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਜੀ, ਤੂੰ ਦਾਤਾ ਪ੍ਰਭ ਦੇਵਨਹਾਰ, ਤੂੰ ਦਾਤਾ ਪ੍ਰਭ ਦੇਵਨਹਾਰ, ਤੂੰ ਦਾਤਾ ਪ੍ਰਭ ਦੇਵਨਹਾਰ। ਚਰਨ ਤੂੰ ਦਾਤਾ ਪ੍ਰਭ ਦੇਵਨਹਾਰ, ਜਨ ਕੀ ਤੂੰ ਤੇਰਾ ਨਾਮ ਆਹਾਰ, ਜਨ ਕੀ ਤੂੰ ਤੇਰਾ ਨਾਮ ਆਹਾਰ, ਦਾਤਾ ਪ੍ਰਭ ਦੇਵਨਹਾਰ, ਤੂੰ ਦਾਤਾ ਪ੍ਰਭ ਦੇਵਨਹਾਰ। ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ, ਜਿਤ ਰਸਨਾ ਹਰ ਨਾਮ ਉਚਾਰੇ। ਸੁਣ ਬੇਨਤੀ ਪ੍ਰਭ ਦੀਨ ਦਿਆਲਾ, ਸਾਧ ਗਵੇ ਗੁਣ ਸਦਾ ਰਸਾਲਾ, ਸਾਧ ਗਵੇ ਗੁਣ ਸਦਾ ਰਸਾਲਾ, ਸਾਧ ਗਵੇ ਗੁਣ ਸਦਾ ਰਸਾਲਾ, ਸਾਧ ਗਵੇ ਸਦਾ ਰਸਾਲਾ। ਤੂੰ ਦਾਤਾ ਪ੍ਰਭ ਦੇਵਨਹਾਰ, ਤੂੰ ਦਾਤਾ ਪ੍ਰਭ ਦੇਵਨਹਾਰ, ਜਨ ਕੀ ਤੂੰ ਤੇਰਾ ਨਾਮ ਆਹਾਰ, ਜਨ ਕੀ ਤੂੰ ਤੇਰਾ ਨਾਮ ਆਹਾਰ, ਦਾਤਾ ਪ੍ਰਭ ਦੇਵਨਹਾਰ। ਜੀਵਨ ਰੂਪ ਸਿਮਰਨ ਪ੍ਰਭ ਤੇਰਾ ਜੀਵਨ।
ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ।
ਸਭ ਤੇਰੀ ਵਡਿਆਈ।
ਮੇਰਾ
ਵਾਹਿਗੁਰੂ।
ਬੋਲੋ ਜੀ ਵਾਹਿਗੁਰੂ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ, ਰਹਿਣ ਤੇਰੀ ਸੁਖ ਪਾਇਆ, ਸਦਾ ਨਾਨਕ ਕੀ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰਨਾਉ ਮਿਲਾਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੀ ਕੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤੇ ਹਠੀਆਂ, ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘ ਸਿੰਘਣੀਆਂ ਧਰਮ ਲਈ ਸੀਸ ਦਿੱਤੇ, ਬੰਦ ਬੰਦ ਕਟਾਏ, ਜੂਠੀਆਂ ਨਿਭਾਈਆਂ, ਚੌਂਕੀਆਂ ਤੇ ਚੜ੍ਹੇ ਆਏ, ਲੜ ਚੜਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਸ਼ਹੀਦ ਸਿੰਘ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਜੀ ਕੇ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਕਥਨੀ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤਾਵੈ। ਕਿਰਤ ਆਪ ਕਾ ਸਦਕਾ ਸਰਬ ਸੁਖ ਹੋਏ ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ ਤਾਂ ਤਾਂ ਵਸਿਆ ਰਹਿ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਗੁਰੂ ਖਾਲਸਾ ਜੀ ਕੇ ਬੋਲ ਵਾਲੇ ਖਾਲਸਾ ਜੀ ਬੋਲੋ ਜੀ। ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮਤਿ ਉੱਚੀ, ਮਤ ਪਤ ਦਾ ਰਾਖਾ ਆਪ ਵਾਹਿਗੁਰੂ ਜੀ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰੂ ਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੀ ਤਾਣ, ਨਿਓਟਿਆਂ ਦੀ ਓਟ, ਗਰੀਬ ਨਵਾਜ ਨਿਰੰਕਾਰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਪਾਤਸ਼ਾਹ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਕੇ ਹਜ਼ੂਰ ਅਰਦਾਸ ਬੇਨਤੀ ਹੈ। ਸੇਵਕ ਪਰਿਵਾਰ ਸਰਦਾਰ ਪਰਮਜੀਤ ਸਿੰਘ, ਸਮੂਹ ਪਰਿਵਾਰ ਸਰਦਾਰ ਕੁਲਵਿੰਦਰ ਸਿੰਘ, ਸੁਪੁੱਤਰ ਸਰਦਾਰ ਨਿਰਭੈ ਸਿੰਘ, ਸਰਦਾਰ ਅਵਤਾਰ ਸਿੰਘ, ਬੇਟਾ ਸਾਹਿਬ ਸਿੰਘ, ਬੇਟੀ ਜਸਨੀਤ ਕੌਰ, ਬੇਟਾ ਸਾਹਿਬ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਸਾਰਾ ਹੀ ਪਰਿਵਾਰ ਅਰਦਾਸ ਬੇਨਤੀ ਕਰਦੇ ਪਾਤਸ਼ਾਹ ਜੀ ਆਪ ਜੀ ਦੀਆਂ ਦਿੱਤੀਆਂ ਦਾਤਾਂ ਦਾ ਧੰਨਵਾਦ ਸ਼ੁਕਰਾਨਾ ਕਰਦੇ ਹੋਏ ਆਪ ਜੀ ਦੇ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰਦੁਆਰਾ ਝੰਡਾ ਬੁੰਗਾ ਸਾਹਿਬ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਕੀ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਜੀ ਦਾ ਪਰਸੋਂ ਰੋਜ਼ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਇਆ ਸੀ। ਪਾਤਸ਼ਾਹ ਜੀ ਕਿਰਪਾ ਹੋਈ ਹੈ, ਸੰਪੂਰਨ ਭੋਗ ਪਏ ਹਨ। ਉਪਰੰਤ ਸ਼ਬਦ ਗੁਰਬਾਣੀ ਦਾ ਕੀਰਤਨ ਹੋਇਆ ਹੈ। ਗੁਰਬਾਣੀ ਪੜ੍ਹਦਿਆਂ ਪਾਤਸ਼ਾਹ ਜੀ ਉਹ ਅਨੇਕਾਂ ਗਲਤੀਆਂ ਭੁੱਲਾਂ ਹੋਈਆਂ ਹੋਣਗੀਆਂ, ਬਖਸ਼ ਲੈਣਾ। ਪੜ੍ਹੀ ਗੁਰਬਾਣੀ ਸਮੂਹ ਪਰਿਵਾਰ ਸੰਗਤ ਦੇ ਹਿਰਦੇ ਦੇ ਵਸਾਉਣੀ, ਦਰਸ਼ਨ ਇਸ਼ਨਾਨ ਯਾਤਰਾ ਸਫਲੀ ਕਰਨੀ, ਪਾਤਸ਼ਾਹ ਪਰਿਵਾਰ ਵਿੱਚ ਸੁਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਣੀ। ਬੇਟਾ ਸਾਹਿਬ ਸਿੰਘ ਦੀ ਲੰਮੀ ਆਰਜ਼ੂ ਕਰਨੀ ਪਾਤਸ਼ਾਹ ਜੀਓ, ਮਾਤਾ ਪਿਤਾ ਦੇ ਆਗਿਆਕਾਰ ਵਿੱਦਿਆ ਦੀ ਦਾਤ ਬਖਸ਼ਣੀ ਮਹਾਰਾਜ, ਚੜ੍ਹਦੀਆਂ ਕਲਾ ਵਾਲਾ ਜੀਵਨ ਬਖਸ਼ਣਾ, ਗੁਰੂ ਘਰ ਨਾਲ ਪ੍ਰੇਮ ਬਖਸ਼ਣਾ ਮਹਾਰਾਜ, ਚੜ੍ਹਦੀ ਕਲਾ ਕਰਨੀ। ਸਤਿਗੁਰੂ ਜੀ ਆਪ ਜੀ ਕੇ ਹਜ਼ੂਰ ਸੇਵਕ ਪਰਿਵਾਰ ਵੱਲੋਂ ਸੁੰਦਰ ਮਾਲਾ ਭੇਟਾ ਕੀਤਾ ਗਿਆ, ਅੰਗੀਕਾਰ ਕਰੋ। ਪਰਦੇ ਕੱਜਣੇ ਲੋਕ ਪਰਲੋਕ ਵਿੱਚ ਮਹਾਰਾਜ ਮਾਨ ਬਖਸ਼ਣਾ, ਕੜਾਹ ਪ੍ਰਸਾਦ ਦੀ ਦੇਗ ਹਾਜ਼ਰ ਹੈ, ਦਰ ਤੇ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਜੋ ਛਕੇ ਸੋ ਆਪ ਜੀ ਕਾ ਨਾਮ ਜਪੇ, ਕਲਾ ਵਾਹਿਗੁਰੂ ਜੀ ਕੀ ਫਤਿਹ। ਜੋ ਜੋ ਮਜ ਭਾਈ ਆਪ ਜੀ ਦੇ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹਨ। ਸਮੂਹ ਪਰਿਵਾਰਾਂ 'ਚ ਸੁਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਣੀ, ਨਾਮ ਦਾਨ ਬਖਸ਼ਣਾ, ਆਪਣਾ ਪੂਰਾ ਜਾਗਣਾ ਬਖਸ਼ਣਾ। ਪਾਤਸ਼ਾਹ ਜੀ ਹੁਣ ਸੰਗਤ ਨੂੰ ਪਾਤਸ਼ਾਹ ਜੀ ਕਿਰਪਾ ਕਰਕੇ ਮਹਾਨ ਪਵਿੱਤਰ ਗੁਰਬਾਣੀ ਦਾ ਹੁਕਮ ਬਖਸ਼ ਕੇ ਸਤਿਗੁਰੂ ਜੀ ਨਜ਼ਰੋ ਨਜ਼ਰੀ ਨਿਹਾਲ ਕਰਨਾ ਆਪ ਜੀ ਕੇ ਹਜ਼ੂਰ। ਸ੍ਰੀ ਅਖੰਡ ਪਾਠ ਸਾਹਿਬ ਜੀ ਕੇ ਭੋਗ ਜੀ ਕੀ ਅਰਦਾਸ, ਸ਼ਬਦ ਚੌਂਕੀ ਆਨੰਦ ਸਾਹਿਬ ਜੀ ਕੀ ਅਰਦਾਸ ਕਰੋ। ਕਿਰਪਾ ਪਾਵਨ ਹੁਕਮ ਬਖਸ਼ ਕੇ ਨਿਹਾਲ ਕਰੋ। ਸਹੀ ਪਿਆਰੇ ਮੇਲੋ ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚਿਤਾਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ। ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਖ ਹੋ ਘਰ ਸੇਵੀਐ, ਅਹਨਿਸ ਸੁਭਾਏ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ, ਨੂਰ ਅਰਸੋ ਕੁਰਸੋ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸ੍ਰੀ ਸਾਹਾਂ ਦੇ ਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਸ੍ਰੀ ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਵਾਨਾ, ਹਰ ਨਾਨਕ ਸਾਚ ਵਖਾਨਾ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਵਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵੀ ਜੀ ਸਿਰਪਾ ਲਓ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੂੰ ਕਿੱਥੇ ਜੀ? ਵਾਹਿਗੁਰੂ। ਨਿਮਾਣੇ ਤੇ ਮਾਣ, ਨਿਤਾਣਿਆਂ ਦੇ ਤਾਣ, ਓਟਾਂ ਦੀ ਓਟ, ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਪਾਵਨ ਚਰਨਾਂ 'ਚ ਅਰਦਾਸ ਬੇਨਤੀ ਸੇਵਕਾਂ ਵੱਲੋਂ ਪਾਵਨ ਸਥਾਨਾਂ ਵਿਖੇ ਅੱਛੀ ਦਾਤਾਂ ਦਾ ਸ਼ੁਕਰਾਨਾ ਕਰਦਿਆਂ ਪੁਰਸ਼ਾਂ ਦੇ ਵਿੱਚੋਂ ਗੁਰਬਾਣੀ ਦੇ ਜਾਪ ਪ੍ਰਾਰੰਭ ਕਰਵਾ ਕਰਕੇ ਭੋਗ ਪਵਾਏ। ਸੰਪੂਰਨ ਸਮਾਪਤੀ ਤੋਂ ਉਪਰੰਤ ਆਪ ਜੀ ਦੇ ਪਾਵਨ ਸਰੂਪ ਸਰਬਾਸਨ ਸੇਵਾ ਕੀਤੇ ਗਏ। ਸੇਵਾ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਬਖਸ਼ ਲੈਣੀ, ਅੱਗੇ ਵਾਸਤੇ ਸਮਾਤ ਬਖਸ਼ਿਸ਼ ਕਰਨੀ, ਕਿਰਪਾ ਕਰਨੀ। ਸੇਵਕਾਂ ਨੇ ਜਿਨ੍ਹਾਂ ਜਿਨ੍ਹਾਂ ਭਾਵਨਾ ਨੂੰ ਮੁੱਖ ਰੱਖਦਿਆਂ ਆਪ ਜੀਆਂ ਦਾ ਓਟ ਆਸਰਾ ਤੱਕਿਆ, ਗੁਰਬਾਣੀ ਦੇ ਜਾਪ ਕਰਵਾਉਣਾ ਕੀਤੇ, ਸੋ ਭਾਵਨਾਵਾਂ ਮਨੋ ਕਾਮਨਾਵਾਂ ਗੁਰਮਤਿ ਅਨੁਸਾਰ ਪੂਰੀਆਂ ਕਰਨੀਆਂ, ਤਿਲ ਫੁੱਲ ਭੇਟਾਵਾਂ ਸੇਵਾਵਾਂ ਹਾਜ਼ਰੀਆਂ ਲੇਖੇ ਲਾਉਣੀਆਂ, ਦਰਾਂ ਘਰੋਂ ਸਿੱਖੀ ਸਦਕ ਭਰੋਸਾ ਨਾਮਦਾਨ ਬਖਸ਼ਣਾ, ਯਾਤਰਾ ਇਸ਼ਨਾਨ ਸਫਲੇ ਕਰਨੇ। ਆਪ ਜੀ ਕਰੋ ਕਿਰਪਾ। ਪਾਵਨ ਪ੍ਰਕਾਸ਼ ਸਥਾਨ ਤੋਂ ਸੁਖਾਸਨਾਂ ਵੱਲ ਚਾਲੇ ਪਾਓ। ਸਿੱਖ ਸੰਗਤ ਆਪ ਜੀ ਦੀ ਸੇਵਾ ਚ ਹਾਜ਼ਰ, ਆਪ ਜੀ ਆਗਿਆ ਬਖਸ਼ੋ। ਰਸਤੇ ਵਿੱਚ ਆਪਣੀ ਆਨ ਸ਼ਾਨ ਦੇ ਆਪ ਸਹਾਈ ਹੋਣਾ। ਸਹੀ ਪੈਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੰਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਹਰ ਨੂੰ ਕਰੋ, ਬਾਹਰ ਨੂੰ ਐਨ ਘੁੰਮ, ਤੁਸੀਂ ਘੁੰਮ
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਜੋ ਨਾਲ।
ਸਤਿ ਸ੍ਰੀ ਅਕਾਲ।
ਸਤਿਨਾਮ।
ਵਾਹਿਗੁਰੂ। ਸਤਿਨਾਮ ਵਾਹਿਗੁਰੂ। ਵਾਹਿਗੁਰੂ।
ਪਤਾ ਨਹੀਂ।
ਨਹੀਂ ਨਹੀਂ ਆਇਓ ਅਰੇ ਭਾਈ।
ਅਤੇ ਹੁਣ ਸਾਡੇ ਲੰਗਰ ਛਕ ਲਿਆ ਅਤੇ ਹੁਣ ਅਸੀਂ ਜਾ ਰਹੇ ਹਾਂ ਘਰ ਵੱਲ ਨੂੰ। ਵਾਹਿਗੁਰੂ ਸ਼੍ਰੀ
ਸਤਨਾਮ ਸ਼੍ਰੀ ਵਾਹਿਗੁਰੂ।
ਕਿਆ
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਾਰੀਆਂ ਤਣੀਆਂ ਹੱਥਾਂ 'ਚ ਵੜ ਜਾਣੀਆਂ, ਵੱਢਣਾ ਹੀ ਕਰ ਜਾਣੀਆਂ ਨੇ।
ਚਲੋ ਜੀ, ਹੁਣ ਆਪਾਂ ਚੱਲੇ ਆਂ ਘਰ ਨੂੰ।
ਆ ਤਣੀਆਂ ਜਾਂ ਸਾਈਡਾਂ ਵਾਲੀਆਂ।
ਸਵੇਰੇ ਸਾਢੇ ਸੱਤ ਵਜੇ ਅਰਦਾਸ ਹੋ ਗਈ ਤੇ ਹੁਣ ਆਪਾਂ ਆਪਣਾ ਸਾਰਾ ਸਮਾਨ ਸਮੂਨ ਚੱਕ ਲਿਆ।
ਲੋਕੀ ਕਹਿ ਗਏ ਠੀਕ ਠਾਕ ਬੈਠਾ।
ਇੱਥੇ ਕਰ ਲਾ।
ਨਾ ਉੱਥੇ ਡੱਲ ਜੇ ਚ ਫਸਾ ਲੈਂਦੇ ਨੇ ਕਈ ਵਾਰ।
ਦੀਪ ਨੇ ਕਰ ਲਿਆ ਸੀ ਬਾਹਰ ਨੂੰ ਤਾਂ
ਜਵਾਕਾਂ ਦੇ ਹੱਥ ਅੰਦਰ ਰੱਖੇ ਤੇ ਸੁਨੀਸ਼ ਬਾਹਾਂ ਹੱਥ ਅੰਦਰ ਕਰ ਲੈ ਪੁੱਤ, ਉਂਗਲਾਂ ਹੀ ਐਂ ਛਿੱਲ ਜੂਗਾ।
ਮੈਨੂੰ ਟੁੱਟ ਗਿਆ ਜੀ। ਅਸ ਭੁੰਡੀ 'ਚ ਬੈਠੇ ਸੀ, ਭੁੰਡੀ 'ਚ।
ਆਟੋ।
ਆਟੋ, ਸਾਡੀ ਪੁਰਾਣੀ ਗੱਡੀ 'ਚ ਬੈਠੇ ਸੀ।
ਆਹ ਦੀ ਪੁੰਡੀ ਦਾ ਆਹ ਪੁੰਡੀ ਆ।
ਆ ਦੇਖੋ ਮੇਰੇ ਆ ਤੁਹਾਡਾ ਇੱਥੇ ਬਹੁਤ ਸੋਹਣੇ ਨੇ, ਤੁਸੀਂ ਰਹਿ ਸਕਦੇ ਹੋ।
ਆਈ ਨੂੰ ਵੀ ਹੱਥ ਕੋਈ ਸਮਾਨ ਨਿਕਲ ਰਿਹਾ ਬਾਹਰ।
ਬਸ ਗੁਰੂ ਘਰ ਦਾ ਹੀ ਲੱਗਦਾ ਸੀ।
ਸਮਾਨ ਬਹੁਤ ਜ਼ਿਆਦਾ ਸੀ, ਤੁਰ ਕੇ ਲਿਜਾਇਆ ਨਹੀਂ ਜਾਣਾ ਸੀ।
ਵੱਡਾ ਭੁੰਡੀ ਲੈਤੀ ਆ ਸਾਡੇ ਵੱਡੀ।
ਸਾਰਾ ਸੜਕਾਂ ਦੇ ਚਿੱਕੜ ਤੇ ਗਿਆ ਜਾਣਾ, ਚਿੱਕੜ ਕਰਕੇ।
ਹੋਰ।
ਛੋਟੀ ਬੂੰਦ।
ਕੀ ਕਰਨ?
ਬੰਦ।
ਮਾੜੀ ਮੈਂ ਤੋੜਨਾ ਗੱਡੀ ਬਣਾਈ ਬਣਾਉਣੀ।
ਤੋਰੋ ਜੀ ਤੋਰੋ।
ਉਹ ਗੱਡੀ ਤੋਰ ਲਿਆ, ਮੱਥਾ ਟੇਕ ਕੇ ਮੱਟਾ ਮਾੜੀ ਤਾਂ ਤੱਕ ਲੈ।
ਸਤਨਾਮ ਸ਼੍ਰੀ ਵਾਹਿਗੁਰੂ। ਆਪਾਂ ਪਹੁੰਚ ਗਏ ਜੀ ਕਾਰ ਪਾਰਕਿੰਗ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਜਾ ਰਹੇ ਹਾਂ ਅੰਮ੍ਰਿਤਸਰ ਤੋਂ ਵਾਪਸ ਉਬਿਆ ਤੇ ਹੁਣ ਸਾਡੇ ਕੋਲ ਦੁੱਗਣੇ ਬੈਗ ਹੋ ਗਏ, ਦੁੱਗਣੇ ਦੁੱਗਣੀਆਂ ਬੋਤਲਾਂ ਹੋ ਗਈਆਂ।
ਆਹਾ।
ਆਹ ਸਲਾਈ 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 ਸਲਾਈ।
ਤੇਰੇ ਨੂੰ ਚਮੇੜਦੀਆਂ, ਖੜ ਜਾ। ਇਹ ਠੀਕ ਹੈ ਹੁਣ।
ਜੈਸੇ ਆਂਦੀ ਸਾਡੀ ਮਾਂ ਦੇ ਮੇਰਾ
ਮੈਨੂੰ ਭੁੱਖ ਲੱਗੀ ਸੀ ਹੁਣ।
ਉਹ ਬਾਹਲਾ ਛੋਟਾ ਹੁੰਦਾ ਸੀ।
ਲੈ ਖਾ ਰਿਹਾ ਮੰਮਾ ਸਾਹਿਬ।
ਕਿੱਥੇ ਪਏ ਤੇ
ਛੋਟੀਆਂ ਹੁੰਦੀਆਂ ਨੇ ਉਹਦੀਆਂ।
ਉਹਦੇ ਪਏ ਸੀ
ਹੈ ਜਸਨੀ ਜੀ, ਛੋਟੀਆਂ ਹੁੰਦੀਆਂ ਨੇ ਉਹਦੀਆਂ ਬਾਹਾਂ, ਜਿਹੜਾ ਐ ਬਾਂਹ ਨੂੰ ਚਿਮਕਦਾ ਹੁੰਦਾ।
ਕਿਹੜਾ?
ਉਹਦੀ ਆਹ ਚੀਜ਼ ਛੋਟੀ ਹੁੰਦੀ ਹੈ, ਚੇਪੀ ਵਾਲੀ, ਚੇਪੀ ਵਾਲੀ।
ਐਡੀ ਹੁੰਦੀ ਆ ਉਹ, ਐਡੀ ਐਡੀ ਪਤਾ ਨਹੀਂ ਮੈਂ ਖਾਈ
ਹਮ। ਇਹ ਤੈਨੇ ਗਾਲ ਵਾਲਾ ਲਿਆ ਮੈਂ ਗੱਚ ਚ ਮੇਰੇ ਤੋਂ।
ਸਹਿ।
ਥੋੜੇ ਟਾਈਮ ਨੂੰ ਬਾਹਾਂ ਵੀ ਇੰਨੀਆਂ ਮੋਟੀਆਂ ਹੋ ਜਾਣਗੀਆਂ, ਜਿਸ ਹਿਸਾਬ ਨਾਲ ਸਰੀਰ ਵੱਧਦੇ ਨੇ।
ਚਿਕ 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 ਚਿਕ। ਹੁਣ ਬੈਠਾ ਪਾਪਾ, ਚਲ।
ਉਹ ਸੋਹਣਾ ਲੱਗਦਾ ਬੰਦ ਦਾ।
ਹਾਂ, ਬਹੁਤ ਸੋਹਣਾ ਲੱਗਦਾ। ਸਾਹਿਬ ਕੋਲ ਵੀ ਆਏ ਆ, ਪਤਾ ਨਹੀਂ ਜੋ ਖਾਣਾ।
ਦੋ ਤਿੰਨ ਲੈ ਲੈਣੇ ਤੇ ਹਨ।
ਲੈ।
ਓਕੇ।
ਪੁੱਤ, we use a narrow boat called a kayak। ਇਹਨੂੰ ਕੀ ਕਹਿੰਦੇ ਨੇ?
ਯੂਕਾ।
ਸਰਫਿੰਗ, ਕੇਕਿੰਗ, ਕੇਕਿੰਗ ਹੁੰਦੀ ਆ। ਨੈਰੋ ਬੋਟ ਹੁੰਦੀ ਆ ਜਿਹੜੀ ਅਸੀਂ ਯੂਜ਼ ਕਰਦੇ ਆ ਕੇਕ ਕੇਆਕ ਦੇ ਵਿੱਚ, ਕੇਕਿੰਗ ਬਸ I N G ਲਾ।
ਕੱਲ ਵੀਡੀਓ ਕਰਾਂਗੇ
ਹੋਰ ਪੁੱਤ।
We ride on the top of the sea.
ਫਿਰ। ਕੱਲ ਤੁਸੀਂ ਮੰਗੇ ਮਾਮੇ ਨਾਲ ਵਗ ਜਾਓ ਈਜ਼ੀ।
ਨਾ।
ਹੈਂ?
ਇੰਨੇ ਦਿਨ ਹੋ ਗਏ ਕਰੂੰਗਾ ਇਹ ਚਿੱਤਰ ਖਾਣੇ। ਮੰਗੇ ਮਾਮੇ ਨੂੰ ਕੱਲ ਨੂੰ ਆਥਣੇ ਵਗ ਜੀ।
ਫੇਰ ਕੀ ਹੋ ਗਿਆ? ਸਾਰਾ ਦਿਨ ਕਹਿ ਲੇਟ ਹੀ ਆਇਆ।
ਹਾਂ, ਕੱਲ
ਹੋਰ।
We cut through pool water with through bodies, rafting,
ਦੇ ਪਰਸੋਂ ਨੂੰ video ਕਰ ਲਓ।
ਕਿਉਂ, ਕਾਹਨੂੰ ਕਰਨਾ?
swimming.
ਸੇਵਿੰਗ ਮਾਮੂ ਵੀ ਆ ਜਾਊਗਾ ਮੇਰੇ ਬਰਥਡੇ ਤੇ।
ਦੇਖ ਕੇ ਦੇਖ ਕੇ ਦੇਖ ਕੇ ਦੇਖ ਕੇ
ਪੁੱਤ, ਕੱਲ ਦੀ ਕਰੀ ਵੀਡੀਓ ਪਰਸੋਂ ਦੀ ਆਪਾਂ ਨੇ।
ਕੱਲ ਨੂੰ ਇਹਨਾਂ ਦਾ ਪੇਪਰ ਆ ਤੇ ਅੱਜ ਇਹਨਾਂ ਦੀ ਤਿਆਰੀ ਚੱਲ ਰਹੀ ਹੈ ਵੀ ਚੱਲ ਗੱਡੀ 'ਚ ਆਏ। ਅੱਜ ਵੀ ਪੇਪਰ ਸੀ, ਅੱਜ ਇਹਨਾਂ ਦਾ ਪੇਪਰ ਕੈਂਸਲ ਕਰਿਆ ਅਸੀਂ ਨੇ।
We move.
ਪੁੱਤ, ਆ ਸੁਣ ਲਓ ਆਨਸਰ, ਦੇਖੀ ਇਹਦਾ ਕੀ ਆ।
ਤੇ ਕੱਲ ਨੂੰ ਹਾਂ paper ਵੀ ਚਲੋ ਉਹ ਨਾ ਰਹੇ ਹਨਾ, ਬੱਚੇ ਦੀ ਤਿਆਰੀ ਜ਼ਰੂਰੀ ਆ।
We cut through pool water with our
With swimming,
ਵੀ ਬੈਠੇ ਬੈਠੇ ਅਸੀਂ
bodies,
swimming,
books ਨਾਲ ਚੱਕ ਲਿਆਏ ਤੇ ਵੀ ਬੈਠੇ ਬੈਠੇ
rafting, swimming.
swimming,
ਇਹਨਾਂ ਨੂੰ ਤਿਆਰੀ ਕਰਵਾ ਦਾਂਗੇ।
We move our raft in shallow river dash using areas, watering.
ਚਲੋ। Rafting.
ਬਸ ਭਾਈ
ਕਿਹੜੀ ਖੇਡਾਂ
ਗੱਡੇ ਹੀ ਰਹੇਗਾ ਉੱਤੋਂ ਨਾ।
ਠੀਕ।
ਪਹਿਲਾਂ ਇਹਨਾਂ ਦੀ ਕਰਨੀ ਪਹਿਲਾਂ ਚੱਲ ਬਾਬਾ ਕਰੇ ਕੰਮ ਪਰ।
ਅਸੀਂ ਆ ਗਏ ਜੀ ਤਰਨ ਤਰਨ ਸਾਹਿਬ।
Tarn Taran.
ਕਿਹੜੀ ਖੇਡ ਲਵਾਂ?
ਰਸਤਾ ਮੈਂ ਕਹਿੰਦਾ ਹਜੇ ਮੇਰੇ ਪਰਾ ਜੀ ਮੈਂ ਕਹਿੰਦਾ ਹੀਰਾ ਇੱਧਰ ਆਉਂਦਾ ਯਾਰ।
ਨਹੀਂ, ਹਾਂ ਹਾਂ, ਪਿਛਲੀ ਵਾਰ ਤਾਂ ਆਪਾਂ ਉੱਥੋਂ ਹੀ ਵੜੇ ਤੇ ਮੈਂ ਤਾਂ ਹੀ ਤਾਂ ਕਹਿੰਦੀ ਮੈਂ ਉਹ ਉੱਧਰ ਗਲੀ ਜਿਹੀ ਵਿੱਚ ਦੀ ਜਾ ਕੇ ਬਾਜ਼ਾਰ ਆਉਂਦਾ ਸੀ ਸਾਰਾ ਮੇਨ
ਰਸਤਾ ਹਰੇ ਮੇਰੇ ਪਰਾ ਜੀ।
ਇਹ ਵੀ ਗੋਲਡਨ ਟੈਂਪਲ ਹੈ।
ਬਾਜ਼ਾਰ। ਇਹ ਵੀ ਗੋਲਡਨ ਆ ਪੁੱਤ।
ਡੂੰਘਾ ਸੋਇਆ ਸਾਰਾ ਲੱਗਿਆ ਉਹੀ ਲੱਗਿਆ ਮੈਂ ਥੱਲੇ ਦੇ ਨਾ ਮੂਰੇ।
ਬੜਾ ਸਰੋਵਰ,
ਹੋਰ
ਇਹ ਤਾਂ ਮੂਰੇ ਕਦੇ ਵੀ ਗੱਡੇ ਮਿਲਾ ਨਾ ਨਾ ਨਹੀਂ ਹਨਾ, ਕਦੇ ਨਹੀਂ ਗੱਡੇ ਮੂਰੇ।
ਸਾਰਿਆਂ ਨਾਲੋਂ ਵੱਡਾ ਸਰੋਵਰ ਹੈ ਗੁਰੂ ਘਰ ਚ।
ਆ ਤਾਂ ਆਪਣਾ
ਵਾਹਿਗੁਰੂ।
ਆਲੇ ਦੁਆਲੇ ਵੀ ਜਿਵੇਂ ਇਕੱਠ ਹੁੰਦਾ ਹੋਵੇ ਹਨਾ, ਵੀ ਐਵੇਂ ਬੱਚਿਆਂ ਨੂੰ।
ਮਾੜਾ ਜਿਹਾ ਇਤਿਹਾਸ ਦੇਖ ਲਈਏ।
ਪੰਜਾਬ ਦੇ ਇਤਿਹਾਸ।
ਛੱਡ, ਫੇਰ ਪੜਾਂਗੇ, ਬਸ ਵੀਡੀਓ ਬਣਾ ਲਈ।
ਹਾਂ, ਉਹ ਪੜ੍ਹ ਲਾਂਗੇ। ਇੱਧਰ, ਇੱਧਰ, ਇੱਧਰ।
ਪੁਰਾਣੀ ਬਿਲਡਿੰਗ ਬਚਾਉਣੀ ਹੈ। ਪੁਰਾਣੀ ਬਿਲਡਿੰਗ।